ਮੇਰਾ ਨਾਮ ਮੇਜਰ ਮੌਜੂ ਖੇੜੇ ਵਾਲਾ, ਮੇਜਰ ਰਾਜਸਥਾਨੀ ਵੀ ਕਹਿੰਦੇ ਆ। ਸਰਸਾ ਜ਼ਿਲ੍ਹਾ, ਤਹਿਸੀਲ ਐਲਨਾਬਾਦ, ਪਿੰਡ ਮੌਜੂ ਖੇੜਾ ਮੇਰਾ। ਤੇ ਅੱਗੇ ਮੇਰੇ ਵੀਰ, ਮੇਰਾ ਨੰਬਰ ਹੈ 99968 83256। ਤੇ ਮੇਰਾ ਵੀਰ ਜੇ ਚੰਗਾ ਲੱਗਿਆ ਕਿ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ, ਲਾਈਕ ਕਰਕੇ ਵੀ ਦੱਸਿਓ। ਜੇ ਸੋਹਣਾ ਲੱਗਿਆ ਤਾਂ ਤੁਹਾਡੇ ਹੱਥ ਦੇ ਵਿੱਚ ਹੀ ਗੱਲ ਹੈ। ਨਰਮਾ ਚੁਗਦੇ, ਝੋਨਾ ਵੱਢਦੇ, ਨਾਲੇ ਦਿਨੇ ਰਾਤ ਵੀ ਭੱਜਦੇ। ਨਰਮਾ ਚੁਗਦੇ, ਝੋਨਾ ਵੱਢਦੇ, ਨਾਲੇ ਦਿਨੇ ਰਾਤ ਵੀ ਭੱਜਦੇ। ਚੱਲੀ ਜਾਏ ਕਮੈਨ ਕੁੜੇ, ਫੋਨ ਦੇ ਉੱਤੇ ਗੱਲਾਂ ਕਰਨ ਦਾ ਹੈ ਨੀ ਟਾਈਮ ਕੁੜੇ। ਫੋਨ ਦੇ ਉੱਤੇ ਗੱਲਾਂ ਕਰਨ ਦਾ ਹੈ ਨੀ ਟਾਈਮ ਕੁੜੇ। ਪਹਿਲੇ ਗੇੜੇ ਹੈਲਪਰ ਸਾਡੇ ਹੁੰਦਾ ਅੱਗੇ ਨੀ, ਧਿਆਨ ਵੀ ਰੱਖਣਾ ਪੈਂਦਾ ਸਾਨੂੰ ਸੱਜੇ ਖੱਬੇ ਨੀ। ਪਹਿਲੇ ਗੇੜੇ ਹੈਲਪਰ ਸਾਡੇ ਹੁੰਦਾ ਅੱਗੇ ਨੀ, ਧਿਆਨ ਵੀ ਰੱਖਣਾ ਪੈਂਦਾ ਸਾਨੂੰ ਸੱਜੇ ਖੱਬੇ ਨੀ। ਥਾਂ ਆ ਜਾਂਦਾ ਗਿੱਲਾ ਨਾਲੇ ਟਾਇਰ ਵੀ ਬਹਿਣ ਕੁੜੇ, ਫੋਨ ਦੇ ਉੱਤੇ ਗੱਲਾਂ ਕਰਨ ਦਾ ਹੈ ਨੀ ਟਾਈਮ ਕੁੜੇ। ਫੋਨ ਦੇ ਉੱਤੇ ਗੱਲਾਂ ਕਰਨ ਦਾ ਹੈ ਨੀ ਟਾਈਮ ਕੁੜੇ। ਦਿਹਾੜੀ ਦੇ ਵਿੱਚ 9-10 ਕਿੱਲੇ ਮਸਾਂ ਇਹ ਵੱਢਦੀ ਐ, ਹੌਲੀ ਹੌਲੀ ਤੁਰਦੀ ਏ ਕੀ ਜ਼ਿਆਦੇ ਭੱਜਦੀ ਐ। 9-10 ਕਿੱਲੇ ਦਿਹਾੜੀ ਦੇ ਵਿੱਚ ਮਸਾਂ ਇਹ ਵੱਢਦੀ ਐ, ਹੌਲੀ ਹੌਲੀ ਤੁਰਦੀ ਏ ਕੀ ਜ਼ਿਆਦੇ ਭੱਜਦੀ ਐ। ਮੈਂ ਕੱਲਾ ਨਹੀਂ ਹੁੰਦਾ, ਕੋਲੇ ਮਾਲਕ ਰਹਿਣ ਕੁੜੇ, ਫੋਨ ਦੇ ਉੱਤੇ ਗੱਲਾਂ ਕਰਨ ਦਾ ਹੈ ਨੀ ਟਾਈਮ ਕੁੜੇ। ਫੋਨ ਦੇ ਉੱਤੇ ਗੱਲਾਂ ਕਰਨ ਦਾ ਹੈ ਨੀ ਟਾਈਮ ਕੁੜੇ। ਫੋਨ ਦੇ ਉੱਤੇ ਗੱਲਾਂ ਕਰਨ ਨੂੰ ਤੂੰ ਤਾਂ ਵਿਹਲੀ ਨੀ, ਵਿੱਚ ਖਾਲ ਦੇ ਵੜ ਜੂ ਜੇ ਕਰ ਗਿਆ ਅਣਗਹਿਲੀ ਨੀ। ਫੋਨ ਦੇ ਉੱਤੇ ਗੱਲਾਂ ਕਰਨ ਨੂੰ ਤੂੰ ਤਾਂ ਵਿਹਲੀ ਨੀ, ਵਿੱਚ ਖਾਲ ਦੇ ਵੜ ਜੂ ਜੇ ਕਰ ਗਿਆ ਅਣਗਹਿਲੀ ਨੀ। ਧੂੜ ਵੀ ਅੱਗੇ ਉੱਡਦੀ ਉੱਤੇ ਬਿਜਲੀ ਲੈਣ ਕੁੜੇ, ਫੋਨ ਦੇ ਉੱਤੇ ਗੱਲਾਂ ਕਰਨ ਦਾ ਹੈ ਨੀ ਟਾਈਮ ਕੁੜੇ। ਟੈਂਕੀ ਭਰ ਗਈ ਵਿੱਚ ਟਰਾਲੀ ਝੋਨਾ ਪਾਉਂਦਾ ਨੀ, ਮੌਜੂ ਖੇੜੇ ਦਾ ਮੇਜਰ ਸੱਚੀ ਗੱਲ ਸੁਣਾਉਂਦਾ ਨੀ। ਟੈਂਕੀ ਭਰ ਗਈ ਵਿੱਚ ਟਰਾਲੀ ਝੋਨਾ ਪਾਉਂਦਾ ਨੀ, ਮੌਜੂ ਖੇੜੇ ਦਾ ਮੇਜਰ ਸੱਚੀ ਗੱਲ ਸੁਣਾਉਂਦਾ ਨੀ। ਇੱਕੋ ਕਿੱਲਾ ਰਹਿ ਗਿਆ ਮਾਲਕ ਵੱਢਣਾ ਕਹਿਣ ਕੁੜੇ, ਫੋਨ ਦੇ ਉੱਤੇ ਗੱਲਾਂ ਕਰਨ ਦਾ ਹੈ ਨੀ ਟਾਈਮ ਕੁੜੇ।